ਮਿਤੀ 28 6 24 ਨੂੰ ਆਪਾਂ ਨੂੰ ਪਿੰਡ ਸੈਨਪੁਰ ਤੋਂ ਹਰਪਾਲ ਸਿੰਘਾ ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ 1 ਵਜੇ ਕੋ ਨਾਮ ਨੂੰ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਜਿਹੜਾ ਕੋ ਕੀਮਤੀ ਸਮਾਨ ਸੀ ਉਹ ਲੈ ਗਏ ਸੀ ਤੇ ਜੋ ਮਾਨਯੋਗ ਐਸਐਸਪੀ ਸਾਹਿਬ શ્રી ਦਾਮਾ ਹਰੀਸ਼ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਟੀਮ ਉਹਨਾਂ ਦੀ ਮਤ ਲਈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਜਿਹੜਾ ਆਊਟਰੇਚ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ ਸੋਨਾ ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨ ਆਫ ਸੁਰਿੰਦਰ ਆ ਜਿਹੜਾ ਜਿਸ ਤੇ ਥਾਣਾ ਦੀਨਾ ਨਗਰ ਵਿੱਚ ਪਹਿਲਾਂ ਵੀ ਮੁਕਤਮਾ ਦਰਜ ਹੈ ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗੁਆਂਢ ਕੀ ਕਰਾਇਦੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ 24 ਤਰੀਕ ਨੂੰ ਅੱਗੇ ਜਮਾਨਤ ਤੇ ਹੁਣ ਆਇਆ ਜੀ ਇਸ ਨੂੰ ਥਾਣਾ ਦੀਨਾਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮਕਦਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ ਇਹ 24 ਤਰੀਕ ਨੂੰ ਜਵਾਨ ਤੇ ਬਾਹਰ ਆਇਆ ਤੇ 28 ਤਰੀਕ ਨੂੰ ਇਹ ਨੇੜਕ ਦੇ ਬਾਦਦਮ ਨੂੰ ਜਾਮ ਦੇ ਦਿੱਤਾ ਜੀ ਦੂਸਰਾ ਇਹਦੇ ਨਾਲ ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਨ ਨਰਿੰਦਰ ਮਸੀਹ ਉਹ ਵੀ ਕ੍ਰਿਮੀਨਲ ਐਕਟੀਵਿਟੀ ਚ ਸ਼ਾਮਲ ਆ 4 ਸਾਲ ਜੇਲ੍ਹ ਕੱਟ ਗਿਆ ਤੇ ਉਹ ਵੀ ਜਮੰਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ ਤੇ ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਏ ਕੁੱਤਾ ਵਾ ਤੇ ਉਹ ਉਹਨਾਂ ਦਾ ਬਰਾਮਦ ਕਰਕੇ ਤੇ ਵਾਰਸ ਦੇ ਹਵਾਲੇ ਕਰ ਦਿੱਤਾ ਗਿਆ ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਆ 'ਚ ਦੋ ਮੋਟਰਸਾਈਕਲ ਚੋਰੀ ਕੀਤੀ ਸੀ ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਅਲਗੁਰਦਾਸਪੁਰ ਭੇਜਿਆ ਗਿਆ ਸੀ ਜੋ ਕਿ ਮਿਤੀ 24 ਜੇ 24 ਤਰੀਕ ਨੂੰ ਕਰੀਬ ਚਾਰ ਦਿਨ ਪਹਿਲਾਂ ਹੀ ਜਮੰਦ ਦੇ ਬਾਹਰ ਆਇਆ ਤੇ ਚਾਰ ਦਿਨ ਬਾਅਦ ਹੀ ਇਹਨੇ ਫੇਰ ਦੁਬਾਰਾ ਚੋਰੀ ਨੂੰ ਅੰਜਾਮ ਦਿੱਤਾ ਜੀ ਸਮਾਨਯੁਗ ਅਦਾਲਤ ਵਿੱਚ ਪੇਸ਼ ਕਰਕੇ ਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਤੇ ਉਹਦੇ ਬਾਰੇ ਅਟ੍ਰੈਸ ਕੀਤਾ। ਦੇਖੋ ਜੀ ਪੁਲਿਸ ਵੱਲੋਂ ਕੋਈ ਕਮੀ ਨਹੀਂ ਹੁੰਦੀ। ਹਰੇਕ ਪੁਲਿਸ ਅਫਸਰ ਆਪਣੀ ਮਤਲਬ ਕਿ ਮਿਹਨਤ ਕਰਦਾ ਆ ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਜੀ। ਇਹਦੇ ਵਿੱਚ ਸਾਨੂੰ ਫਲ ਮਿਲ ਗਿਆ। ਅਸੀਂ 24 ਘੰਟੇ ਦੇ ਵਿੱਚ ਹੀ ਸਮਾਨ ਸਮੇਤ ਇਹਨੂੰ ਡ੍ਰੈਸ ਕਰ ਲਿਆ। ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਆ ਨਾ ਇਹ ਪੁਲਿਸ ਦੀ ਜਿਹੜੀ ਕਾਰਜਤਾ ਦੀ ਜਿਹੜਾ ਇਹਨਾਂ ਨੇ ਕੀਤੀ ਮਿਹਨਤ ਐਦਾਂ ਕੋਈ ਵੀ ਨਹੀਂ ਕਰ ਸਕਦਾ। ਕਵੀ ਘੰਟਿਆਂ ਤੋਂ ਵੀ ਪਹਿਲਾਂ ਹਾਂ ਸਾਨੂੰ ਸਾਰਾ ਕੱਪ ਸਾਰਾ ਸਮਾਨ ਸਾਡਾ ਡੌਗੀ ਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ ਅਸੀਂ ਤੇ ਬਹੁਤ ਧੰਨਵਾਦੀਆਂ ਪੰਜਾਬ ਪੁਲਿਸ ਦੇ ਤੇ ਚੌਕੀ ਇੰਚਾਰਜ ਤੇ ਐਸਐਸਓ ਸਾਹਿਬ ਦਿਨਾਨਗਰ ਅਸੀਂ ਸਾਰਿਆਂ ਤੇ ਬੜੇ ਧੰਨਵਾਦੀਆਂ ਲੰਗਾ ਜੋ ਮੈਂ ਤਾਂ ਹੀ ਮੌਸਨਲ ਹੋਇਆ ਕਿ ਮੈਨੂੰ ਇਹਨਾਂ ਉਮੀਦ ਨਹੀਂ ਹੈਗਾ ਮੈਂ ਇੱਕ ਐਸਆਈ ਰਿਟਾਇਰ ਹੋਇਆ ਤੇ ਇੱਕ ਮਹਿਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆਇਆ ਇਸ ਦਾ ਮਤਲਬ ਕਰੀ ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਹੋਣਾ ਸੀ ਕੋਈ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਪਹਿਲਾਂ ਉਹਨਾਂ ਨੇ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ ਥੋੜਾ ਟਾਈਮ ਦਿਓ ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜਾ ਸਾਡਾ ਕੰਮ ਮਾਨ ਇੱਕ 골ਡੀ ਹੀ ਥੋੜਾ ਹਾਂ ਤੇ ਕੋਈ ਆੜ ਗਹਿਣੇ ਮਤਲਬ ਜਿਹੜੇ ਹੁੰਦੇ ਆ ਹਾਂ ਤੇ ਇੱਕ ਡੋਗੀ ਹੀਗਾ ਹਾਂ ਹਾਂ ਇੱਕ ਘੜੀ ਹੀ ਇੱਕ ਮੋਬਾਈਲ ਹੀਗਾ ਤੇ ਕੁਛ ਹੋਰ ਕਪੜਾ-ਕਪੜਾ ਪੈਸਾ-ਪੂਸਾ ਕੋਈ ਨਹੀਂ ਲਿਆ ਉਹਨਾਂ ਨੇ ਜਿਹ ਕੁੱਤੇ ਸਾਨੂੰ ਉਹਨੂੰ ਮਿਲ ਗਿਆ ਸਾਨੂੰ ਸਾਰਾ ਸਾਰਾ ਪਰਿਵਾਰ ਸਾਰਾ ਪਿੰਡ ਹਾਂ ਸਾਰੇ ਲੱਗੇ ਲੱਗੇ ਬੱਚੇ ਉਹਨੂੰ ਵੇਖਣ ਆਏ ਰਾਤ ਤੁਸੀਂ ਮੋਸ਼ਨਲ ਹੋ 2 ਵਜੇ ਤੱਕ ਹਾਂ ਹਾਂ 2 ਵਜੇ ਤੱਕ ਵੇਖਣ ਆਏ ਉਹਨੂੰ ਰਾਤ ਜਿਹੜੋ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ ਅਣੀ ਬੜੇ ਧੰਨਵਾਦੀਆਂ ਪੰਜਾਬ ਪੁਲਿਸ ਦੇ ਧਿੰਨਾਂਗਰ ਪੁਲਿਸ ਦੇ ਤੇ ਇਹਨਾਂ ਨਾਲ ਵੱਧ ਅਜਿਹੀ ਸਤਿ ਮਤਲਬ ਕੰਮ ਨਹੀਂ ਕਿਸੇ ਨੇ ਕੀਤਾ ਹਾਂ ਤਾਂ ਅਸੀਂ ਕਹਿੰਨੇ ਆ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਰੀ ਸੇਵਾ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੀ ਦਿਲ ਲਾ ਕੇ ਕੰਮ ਕਰ ਰਹੀ ਆ ਕੋਈ ਇਦਾਂ ਦੀ ਨਹੀਂ ਹੈਗਾ ਕਿ ਕਿਸੇ ਦੀ ਕੋਈ ਸਪਾਰਸ ਮੰਨ ਲੂ ਕਿਤਨਾ ਵੀ ਆ ਤੇ ਵਧੀਆ ਕੰਮ ਕੀਤਾ